ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਘਰ ਲੈ ਕੇ ਆਏ ਹਾਂ, ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਵਧੀਆ ਸੋਹਣਾ ਘਰ ਬਣਿਆ ਹੋਇਆ ਜੀ, ਪੱਕਾ ਘਰ ਹੈ, ਤੁਸੀਂ ਦੇਖ ਸਕਦੇ ਹੋ। ਕੁਝ ਸਾਲ ਪਹਿਲਾਂ ਹੀ ਅਜੇ ਘਰ ਦੀ ਤਿਆਰੀ ਕਰਵਾਈ ਗਈ ਹੈ ਮਾਲਕਾਂ ਵੱਲੋਂ। ਦੇਖ ਸਕਦੇ ਹੋ ਜੀ, ਖੁੱਲ੍ਹੀ ਡੁੱਲੀ ਜੋ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਦੋਸਤੋ, ਵੀਡੀਓ ਦੇ ਨਾਲ ਬਣੇ ਰਹੋ, ਘਰ ਦੀ ਪੂਰੀ ਡਿਟੇਲ ਜਾਣਕਾਰੀ ਤੁਹਾਡੇ ਅੱਗੇ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ। ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਵਧੀਆ ਘਰ ਹੈ ਜੀ, ਖੁੱਲ੍ਹਾ ਡੁੱਲਾ ਵਿਹੜਾ ਹੈ। ਫਰੰਟ ਸਾਈਡ ਦੇ ਉੱਪਰ ਹੀ ਤੁਸੀਂ ਦੇਖ ਸਕਦੇ ਹੋ ਜੀ ਟਾਇਲਟ ਤੇ ਬਾਥਰੂਮ ਨੇ ਜੋ ਦੇਖ ਸਕਦੇ ਹੋ ਤੁਸੀਂ। ਬਾਥਰੂਮ ਦੇ ਵਿੱਚ ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ, ਬਹੁਤ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਟਾਇਲ ਪੱਥਰ ਲਗਾ ਕੇ ਪੂਰਾ ਪੱਕਾ ਜੋ ਇਹ ਟਾਇਲਟ ਤੇ ਬਾਥਰੂਮ ਤਿਆਰ ਕਰਵਾਇਆ ਗਿਆ ਮਾਲਕਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਦੋਸਤੋ, ਕੋਠੀ ਟਾਈਪ ਜੋ ਇਹ ਘਰ ਬਣਿਆ ਹੋਇਆ, ਦੋ ਮੰਜ਼ਲੀ ਇਹ ਕੋਠੀ ਟਾਈਪ ਘਰ ਬਣਿਆ ਹੋਇਆ ਦੋਸਤੋ। ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ ਜਾਂ ਵਿੰਡੋਆਂ ਦਾ ਕੰਮ ਹੈ, ਬਹੁਤ ਵਧੀਆ ਜੋ ਲੱਕੜੀ ਦੇ ਨਾਲ ਵਧੀਆ ਡਿਜ਼ਾਈਨ ਨਾਲ ਤਿਆਰ ਕਰਵਾਇਆ ਗਿਆ ਮਾਲਕਾਂ ਵੱਲੋਂ, ਤੁਸੀਂ ਦੇਖ ਸਕਦੇ ਹੋ। ਘਰ ਦੇ ਵਿੱਚ ਦੋਸਤੋ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ। ਟਾਇਲ ਦਾ ਫਰਸ਼ ਸਾਰੇ ਘਰ ਦੇ ਵਿੱਚ ਮਾਲਕਾਂ ਨੇ ਲਗਵਾ ਰੱਖਿਆ, ਤੁਸੀਂ ਦੇਖ ਸਕਦੇ ਹੋ ਜੀ। ਖੁੱਲ੍ਹਾ ਡੁੱਲਾ ਜੋ ਲੋਬੀ ਏਰੀਆ ਤੇ ਫਰੰਟ ਸਾਈਡ ਤੇ ਨਾਲ ਹੀ ਇੱਕ ਸਾਈਡ ਕਿਚਨ ਆ ਜਾਂਦਾ, ਦੇਖ ਸਕਦੇ ਹੋ ਜੀ, ਹਵਾਦਾਰ ਕਿਚਨ ਆ, ਖੁੱਲ੍ਹਾ ਡੁੱਲਾ। ਕਿਚਨ ਦੇ ਉੱਪਰ ਦੋਸਤੋ ਜਿੰਨਾ ਵੀ ਸੈਲਫਾਂ ਦਾ ਕੰਮ ਹੈ, ਵਾਟਰ ਸਪਲਾਈ ਦਾ ਕੰਮ ਹੈ, ਉਹ ਗ੍ਰੇਨਾਈਟ ਦਾ ਜੋ ਪੱਥਰ ਲਗਵਾ ਕੇ ਸੈਲਫਾਂ ਤੇ ਵਧੀਆ ਢੰਗ ਨਾਲ ਮਾਲਕਾਂ ਨੇ ਜੋ ਤਿਆਰ ਕਰਵਾਇਆ ਹੋਇਆ। ਕੱਪ ਬੋਰਡ ਦਾ ਕੰਮ ਵੀ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਘਰ ਵੇਖਣ ਨੂੰ ਮਿਲ ਜੂਗਾ ਜੀ ਆਪਾਂ ਨੂੰ ਪਿੰਡ ਰੁਪਾਣਾ, ਸ੍ਰੀ ਮੁਕਤਸਰ ਸਾਹਿਬ ਦੇ ਕੋਲ। ਅੱਠ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ। ਮਾਲਕਾਂ ਦਾ ਜੋ ਨੰਬਰ ਹੈ ਦੋਸਤੋ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਘਰ ਦੀ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਜੋ ਸੋਹਣਾ ਤੇ ਸ਼ਾਨਦਾਰ ਹਵਾਦਾਰ ਘਰ ਬਣਿਆ ਹੋਇਆ। ਕੋਠੀ ਟਾਈਪ ਦੋ ਮੰਜ਼ਲੀ ਦੋਸਤੋ ਘਰ ਪਿਆ ਹੋਇਆ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ। ਮਾਲਕਾਂ ਵੱਲੋਂ ਦੋਸਤੋ ਪੱਚੀ ਲੱਖ ਰੁਪਈਆ ਘਰ ਦੀ ਜੋ ਡਿਮਾਂਡ ਰੱਖੀ ਗਈ ਹੈ, ਰੇਟ ਕੋਈ ਫਿਕਸ ਨਹੀਂ ਹੈ ਜੀ, ਮਤਲਬ ਮਾਲਕਾਂ ਵੱਲੋਂ ਪੱਚੀ ਲੱਖ ਦੀ ਡਿਮਾਂਡ ਆ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ। ਮੌਕੇ ਦੀ ਜੋ ਵੀ ਵਾਧ ਘਾਟ ਹੈ, ਜੋ ਮਾਣ ਤਾਣ ਆ, ਤੁਸੀਂ ਮਾਲਕਾਂ ਕੋਲੋਂ ਰੇਟ ਦੇ ਵਿੱਚ ਜੋ ਗੱਲਬਾਤ ਕਰਕੇ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਵਿੱਚ ਜੋ ਬੈੱਡਰੂਮ ਨੇ, ਖੁੱਲ੍ਹੀ ਡੁੱਲੀ ਜੋ ਜਗ੍ਹਾ ਦੇ ਵਿੱਚ ਬੈੱਡਰੂਮ ਨੇ, ਤਕਰੀਬਨ ਬਾਰਾਂ ਬਾਈ ਬਾਰਾਂ ਦੇ ਕਮਰੇ ਬਣੇ ਹੋਏ ਨੇ ਜੀ ਘਰ ਦੇ ਵਿੱਚ। ਖੁੱਲ੍ਹੀ ਡੁੱਲੀ ਜੋ ਲੌਬੀ ਏਰੀਆ ਤੁਸੀਂ ਦੇਖ ਸਕਦੇ ਹੋ ਦੋਸਤੋ।
ਅੱਠ ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਘਰ ਦੇ ਵਿੱਚ ਜੋ ਵਾਟਰ ਸਪਲਾਈ ਦਾ ਕੰਮ ਹੈ, ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਹੈ, ਗੇਟ ਗਰਿੱਲਾਂ ਜੋੜੀਆਂ ਦਾ ਕੰਮ ਹੈ ਜਾਂ ਵਿੰਡੋਆਂ ਦਾ, ਸਾਰਾ ਮਾਲਕਾਂ ਨੇ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ, ਸਿੱਧਾ ਆਪਣਾ ਜੋ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦਾ ਤੇ ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਘਰ ਨੂੰ ਜਿਹੜੀ ਮੇਨ ਗੇਟ ਤੇ ਦੋਸਤੋ ਗਲੀ ਲੱਗਦੀ ਹੈ, ਤਕਰੀਬਨ ਦਸ ਤੋਂ ਪੰਦਰਾਂ ਫੁੱਟ ਜੋ ਚੌੜੀ ਗਲੀ ਲੱਗਦੀ ਹੈ। ਖੁੱਲ੍ਹੇ ਡੁੱਲੇ ਜੋ ਏਰੀਏ ਦੇ ਵਿੱਚ ਇਹ ਪਿੰਡ ਦੇ ਵਿੱਚ ਘਰ ਬਣਿਆ ਹੋਇਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਆ। ਪੱਚੀ ਲੱਖ ਰੁਪਈਆ ਮਾਲਕਾਂ ਵੱਲੋਂ ਡਿਮਾਂਡ ਰੱਖੀ ਗਈ ਹੈ ਜੀ। ਦੋਸਤੋ, ਸ੍ਰੀ ਮੁਕਤਸਰ ਸਾਹਿਬ ਜੋ ਸ਼ਹਿਰ ਆ, ਉਸ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਰੁਪਾਣਾ ਪਿੰਡ ਹੈ ਜੀ। ਉੱਥੇ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਕਿਸੇ ਵੀ ਕਿਸਮ ਦੀ ਘਰ ਸੰਬੰਧੀ ਤੁਸੀਂ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਆ। ਸਿੱਧੀ ਮਾਲਕਾਂ ਨਾਲ ਗੱਲਬਾਤ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਜੋ ਕੰਮ ਹੈ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ। ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਦੁਕਾਨ ਜਾਂ ਕਿਸੇ ਜਗ੍ਹਾ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਕਰ ਦਾਂਗੇ ਜੀ। ਆਪਣਾ WhatsApp number screen ਤੇ ਚੱਲ ਰਿਹਾ ਜੀ। ਆਪਾਂ ਨੂੰ ਘਰ ਦੀ ਪੂਰੀ ਡਿਟੇਲ ਭੇਜੋ, ਘਰ ਦੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਤੁਹਾਡੀ ਫ੍ਰੀ ਦੇ ਵਿੱਚ ਜੋ ਐਡ ਲਗਾ ਦਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਘਰ ਦੀ ਛੱਤ ਨੂੰ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਜੀ ਮਾਲਕਾਂ ਨੇ ਲੌਬੀ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਛੱਤ ਦੇ ਉੱਪਰ ਜੋ ਜਿੰਨਾ ਵੀ ਫਰਸ਼ ਦਾ ਕੰਮ ਕੀਤਾ ਗਿਆ ਜਾਂ ਜੰਗਲਿਆਂ ਦਾ ਕੰਮ ਕੀਤਾ ਗਿਆ, ਬਹੁਤ ਹੀ ਵਧੀਆ ਤਰੀਕੇ ਨਾਲ ਜੋ ਕੰਮ ਕੀਤਾ ਗਿਆ ਜੀ। ਘਰ ਦੀ ਫਰੰਟ ਸਾਈਡ ਦੇ ਉੱਪਰ ਖੁੱਲ੍ਹਾ ਡੁੱਲਾ ਜੋ ਵਿਹੜਾ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ ਦੋਸਤੋ। ਸੋ ਕਿਸੇ ਵੀ ਕਿਸਮ ਦੀ ਤੁਸੀਂ ਦੋਸਤੋ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਘਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਪੱਕਾ ਫਰਸ਼ ਹੈ, ਜੰਗਲਿਆਂ ਦਾ ਕੰਮ ਓਕੇ ਹੈ ਜੀ। ਪੱਚੀ ਲੱਖ ਰੁਪਈਆ ਮਾਲਕਾਂ ਵੱਲੋਂ ਰੇਟ ਰੱਖਿਆ ਗਿਆ, ਰੇਟ ਕੋਈ ਫਿਕਸ ਨਹੀਂ ਹੈ ਜੀ। ਮਾਲਕਾਂ ਨਾਲ ਗੱਲਬਾਤ ਕਰਕੇ ਤੁਸੀਂ ਜੋ ਰੇਟ ਵੱਧ ਘੱਟ ਕਰਵਾ ਸਕਦੇ ਹੋ, ਤੁਹਾਡਾ ਮੌਕੇ ਤੇ ਮਾਣ ਤਾਣ ਕੀਤਾ ਜਾਵੇਗਾ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।